ਹਾਂਜੀ ਬਈ, ਕੀ ਹਾਲ ਹੈ? ਮੈਂ ਹੁਣੇ ਥੱਲੇ ਆਏ ਸੀ ਅੰਦਰੋਂ ਅੰਦਰੋਂ ਆਏ ਸੀ ਬਾਹਰ, ਆਪਾਂ ਰੋਟੀ ਚੂਰ ਕੇ ਲੈ ਕੇ ਆਏ ਸੀ ਤੇ ਅੱਜ ਆਪਾਂ ਇੱਕ ਖੁੱਡੇ ਨੂੰ ਪਾ ਦਿੰਦੇ ਹਾਂ। ਮੈਂ ਹੁਣ ਡੇਲੀ ਚਾਰ ਖੁੱਡਿਆਂ ਨੂੰ ਬਈ ਦਿਨੋਂ ਦਿਨ ਬਸ ਦੀਨ ਬਸ ਡੇਲੀ ਇੱਕ ਇੱਕ ਖੁੱਡੇ ਨੂੰ ਪਾਈ ਚੱਲਾਂਗੇ ਵੀਰੇ ਯਾਰ। ਇਹਨੂੰ ਸਾਫ ਜੀ ਥਾਂ ਤੇ ਪਾ ਦਿੰਦੇ ਹਾਂ, ਖਾ ਲੈਣਗੇ। ਵਿੱਚ ਨਹੀਂ ਪਾਉਂਦੇ ਆਪਾਂ ਬਈ, ਥੱਲੇ ਪਾਵਾਂ ਰੋਟੀ ਤਾਂ। ਮੱਕੀ ਜਰਾ ਖਾਣੀ, ਮੱਕੀ ਖਾ ਲੈਣਗੇ। ਆ ਜਾਓ ਆ ਜਾਓ ਆ ਜਾਓ। ਆਉਣ ਤੋਂ ਬਾਹਰ ਬਈ ਆਪਾਂ ਆਹ ਰੱਖ ਦਈਏ ਤੇ ਕੱਢਦੇ ਹਾਂ ਇਹਨਾਂ ਨੂੰ। ਪਹਿਲਾਂ ਨੂੰ ਰੱਖ ਹੀ ਦਿੰਦੇ ਹਾਂ ਉਹਦੇ ਸਾਈਡ ਤੇ ਤੇ ਇਹਨਾਂ ਨੂੰ ਬਾਹਰ ਕੱਢ ਦਿੰਦੇ ਹਾਂ। ਰੋਟੀ ਇਹਦਾ ਖਾ ਲੈਣਗੇ ਕਬੂਤਰ ਸਾਰੇ ਆਪਣੇ ਬੱਚੇ ਵਗੈਰਾ। ਆਹ ਵੀਰੇ ਰਾਜਨ ਵਾਲੇ ਆਪਣੇ ਕੋਲ ਗਿੱਚੀਆਂ ਲਾਲ ਵਾਲੇ, ਇੰਨੀ ਇੰਨੀ ਗਿੱਚੀਆਂ ਨੇ। ਕਰੋ ਸ਼ੌਂਕ ਬਈ ਆ ਕਬੂਤਰਾਂ ਦਾ। ਐਡੇ ਐਡੇ ਬੱਚੇ ਆ ਬਈ ਛੋਟੇ, ਜਿਹੜੇ ਇਹਨਾਂ ਨੇ ਖਾ ਲਈ ਖਾ ਲਈ ਰੋਟੀ, ਦੂਜੀ ਆਪਾਂ ਉਹਨਾਂ ਨੂੰ ਪਾ ਦਾਂਗੇ ਬਈ, ਦੂਜੇ ਹੋਰ ਖੁੱਡੇ ਨੂੰ ਖਵਾ ਦਾਂਗੇ। ਇਹਨਾਂ ਫਿਰਾਂ ਤੋਂ ਬਈ ਕਬੂਤਰਾਂ ਨੂੰ। ਉੱਤੇ ਆਏ ਸੀ, ਟਾਈਮ ਹੋ ਗਿਆ ਜ਼ਿਆਦਾ, ਤਾਂ ਆਪਾਂ ਪਹਿਲਾਂ ਖਵਾਤੇ ਥੱਲੇ, ਹੁਣ ਆਪਾਂ ਉੱਤੇ ਪਾਉਣਾਗੇ ਰੋਟੀ। ਨਾ ਇਹ ਤਾਂ ਬਾਜ਼ੀਆਂ ਵਾਲੀਆਂ ਨੇ ਆਪਣੇ, ਇਹਨਾਂ ਨੂੰ ਰੋਟੀ ਪਾ ਦਿੰਦੇ ਹਾਂ। ਠੀਕ ਹੈ, ਤੇ ਨਾਲ ਬੱਚੇ ਆਪਾਂ ਕੱਢ ਲੈਂਦੇ ਅੱਜ, ਜਾਲ 'ਚ ਬਿਠਾਉਣੇ ਆ। ਕੋਈ ਨਾ ਮੱਕੀ ਦੇ ਉੱਤੇ ਪਾ ਦਿੰਦੇ, ਸੁੱਕੀ ਹੈ। ਲੈ ਬਈ ਉਹਨੂੰ ਕੱਢ ਲਈ ਜਾਲ ਨੂੰ ਤੇ ਬੱਚੇ ਵਗੈਰਾ ਕੱਢਦੇ ਆ ਤੇ ਛੱਡਦੇ ਆ। ਠੀਕ ਹੈ, ਦਿਖਾਉਣੇ ਆ ਫਿਰ। ਬਈ ਜਾਲ ਵੀ ਕੱਢ ਲਿਆ, ਕਬੂਤਰੀਆਂ ਕਰਤੀਆਂ ਉੱਧਰ ਅੰਦਰ। ਠੀਕ ਹੈ, ਖੋਲਦੇ ਆ ਖੁੱਡਾ, ਛਤਰੀ ਆਹ ਲਾ ਤੀ ਇੱਕ, ਇਹਦੇ ਉੱਤੇ ਰਾਤ ਇੱਕ ਉਹ ਪਈ ਆ, ਇੱਕ ਆਹ ਪਈ ਆ ਬਈ। ਤੇ ਜਾਲ ਰੱਖਣ ਨੂੰ ਵੀ ਰੱਖ ਲਿਆ ਥਾਂ, ਜਾਲ ਟੰਗ ਦਾਂਗੇ ਉੱਥੇ। ਠੀਕ ਹੈ, ਹੁਣ ਪਾਉਣੇ ਆਪਾਂ ਬੱਚੇ। ਠੀਕ ਹੈ, ਤੇ ਡਾਉਣ ਵਾਲੇ ਕੱਢ ਦਿੰਦੇ ਆ, ਜਿਹੜੇ ਉੱਡਣ ਵਾਲੇ ਆ। ਆਪਦੇ ਬੱਚੇ ਨਵੇਂ ਬਈ, ਇਹ ਆਪਣੇ ਥੱਲੇ ਹੀ ਆਪਾਂ ਉੱਤੇ ਲਏ ਸਾਰੇ ਬੱਚਿਆਂ ਦਾ ਕਰਾ ਦਿੰਦੇ ਸ਼ੌਂਕ। ਇਹ ਯਾਰ ਆਹ ਲਵਾਉਣੀ ਟਾਈਮ ਲੱਗਿਆ ਨਹੀਂ, ਇੱਕ ਹੀ ਲੱਗੀ ਆਪਣੇ ਤੋਂ, ਕੰਧ ਹੀ ਲੱਗਿਆ ਨਹੀਂ ਯਾਰ। ਇਹ ਲੱਕੜ ਲਵਾ ਕੇ ਨਾ ਫੇਰ ਹੀ ਕਰਾਂਗੇ ਆਪਾਂ। ਇੱਕ ਬੱਚਾ ਇਕੱਠਾ ਹੈ ਬਈ ਇਕੱਲਾ ਆ ਬੈਠਾ, ਇਹਨੂੰ ਕੋਈ ਨਾ ਉੱਧਰ ਰੋਟੀ ਖਾ ਲੂਗਾ, ਕਬੂਤਰਾਂ ਕੋਲ ਛੱਡ ਦਿੰਦੇ ਹਾਂ। ਆਹ ਸੀ, ਇਹਨੇ ਦਾਣੇ ਨਹੀਂ ਖਾਧੇ। ਕਬੂਤਰ ਨਸਲੋਂ ਬਹੁਤ ਚੰਗਾ ਬਈ ਇਹ।
ਕਦੋਂ ਨਵੀਂ ਥਾਂ ਤੇ ਆਣਾ, ਪਤਾ ਲੱਗਦਾ ਨਹੀਂ ਤੁਹਾਨੂੰ ਪਤਾ ਜਾਨਵਰ ਨੂੰ, ਤੇ ਦਾਣਾ ਪਾਣੀ ਚੁਗਣ ਆਉਂਦਾ ਨਹੀਂ, ਹੌਲੀ ਹੌਲੀ ਸਿੱਖ ਜਾਣਗੇ। ਹੁਣ ਆਪਾਂ ਜਾਲ ਖਿੱਚ ਲਈ ਬਈ। ਲੈ ਬਈ, ਜਾਲ 'ਚ ਪਾਉਣੇ ਆ ਜਿਹੜੇ ਹੈਗੇ ਆ ਬੱਚੇ ਆਪਣੇ, ਠੀਕ ਹੈ। ਇਹ ਤੁਹਾਨੂੰ ਵੀ ਚਾਨਣ ਪੈਂਦਾ ਹੋਣਾ ਬਈ, ਨਹੀਂ ਆ ਦਿਖਾ ਦਿੰਦੇ ਯਾਰ। ਚਲ ਬੱਚਾ ਜਿਹੜੇ ਜਿਹੜੇ ਆਉਂਦੇ ਆ ਆਪਾਂ ਨੂੰ ਕਰਦੇ ਆ। ਲੈ ਬਈ, ਇਹ ਨਵੇਂ ਬੱਚੇ ਆ, ਥੱਲੋਂ ਲੈ ਕੇ ਆਏ ਆਪਾਂ ਇੱਕ। ਹੌਲੀ ਹੌਲੀ ਛੱਡਦੇ ਆ ਸਾਰੇ। ਦੋ, ਤਿੰਨ, ਪਹਿਲਾਂ ਆਪਾਂ ਵਿੱਚ ਛੱਡਦੇ ਨਵੇਂ ਬੱਚੇ, ਫੇਰ ਦਿਖਾਉਣੇ ਆ। ਸਾਰੇ ਛੱਡ ਕੇ ਫੇਰ ਦਿਖਾਉਣੇ ਵੀਰੇ, ਠੀਕ ਹੈ। ਲਓ ਬਈ, ਆਹ ਸੀ ਆਪਣੇ ਬੱਚੇ, ਦੇਖ ਲਓ, ਅੱਖਾਂ ਨਖੇਰੀ ਬੈਠੇ ਬਈ ਸਾਰੇ। ਗਜਾਉਣੇ ਬਹੁਤ ਔਖੇ ਹੋਣਗੇ ਇਸ ਵਾਰ ਯਾਰ, ਪਰ ਦੇਖਾਂ ਬਈ ਸਾਰੇ ਲੱਗ ਜਾਣ ਯਾਰ, ਠੀਕ ਹੈ। ਤੇ ਆ ਬੱਚੇ ਕਰਦੇ ਆਪਾਂ ਉੱਥੇ ਬੰਦ, ਠੀਕ ਹੈ, ਜਾਲ ਨੂੰ ਟਾਂਗਦੇ ਆਪਾਂ ਤੇ ਬਾਅਦ ਚ ਆਪਾਂ ਛੱਡਦੇ ਹਾਂ ਦੂਜੇ ਆਪਣੇ ਕਬੂਤਰ। ਕਿੰਨੇ? ਚਾਰ, ਤਿੰਨ, ਸੱਤ, ਠੀਕ ਹੈ। ਇੱਕ ਵਜੇ ਆਪਣਾ ਕੱਲ੍ਹ ਬਈ ਆਇਆ ਨਹੀਂ ਘਰੇ। ਲੋ ਬਈ, ਜਾਲ ਦਿੱਤਾ ਟੰਗ ਬੱਚੇ ਕਰ, ਹੁਣ ਆਪਣੇ ਆ ਰਹਿ ਗਏ। ਇਹਨਾਂ ਚੋਂ ਆਪਾਂ ਉਹ ਫੜ ਲਈ ਇਕੱਲਾ ਕਬੂਤਰ ਜਿਹੜਾ ਗੁੜਕੀ ਜਾਂਦਾ ਆਪਣਾ, ਠੀਕ ਹੈ। ਉਹ ਬਾਜੀ ਵਾਲਾ, ਉਹਦੇ ਕੰਨੀ ਆਈ ਜਾਂਦੀ ਹੈ ਯਾਰ, ਤਾਂ ਹੀ ਨਹੀਂ ਕੱਢਦੇ ਉਹਨੂੰ, ਦੂਜੀ ਕੱਢਦੇ ਆਪਾਂ। ਭਈਆ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ ਕਬੂਤਰ ਦਾ ਆਪਣੇ ਦਾ। ਇਹ ਆ ਦੇਖੋ, ਇਹਦੀ ਇੱਕ ਕੰਨੀ ਆਈ ਜਾਂਦੀ ਹੈ ਨਵੀਂ, ਲਾਸਟ ਵਾਲੀ ਵੱਡੀ ਦੇਖੀ ਉਹ ਬਈ। ਅੱਖਾਂ ਦਾ ਵੀ ਸ਼ੌਂਕ ਕਰਾ ਦਿੰਦੇ ਆ ਕਬੂਤਰ ਦੇ। ਤੇ ਲਓ ਬਈ, ਕਰੋ ਸ਼ੌਂਕ ਵੀਰੇ। ਇਹ ਵੀ ਤਾਂ ਮੈਂ ਬਾਈ ਛੱਡਣਾ ਵੀਰੇ। ਭਾਈ ਨੂੰ ਵੀਰੇ ਹੁਣ ਛੁੱਟੀ ਲੇਟ ਮਿਲੂ, ਠੀਕ ਹੈ। ਜੂਨ ਚ ਕਹਿ ਰਿਹਾ ਆਪਣਾ, ਹਾੜ ਚ, ਮਈ ਚੱਲੀ ਨਹੀਂ, ਹਾਂ ਬਈ ਜੂਨ ਚ ਆਊ। ਆਪਾਂ ਜੂਨ ਚ ਹੀ ਛੱਡਾਂਗੇ ਹੁਣ ਬਾਜੀ, ਪਰ ਹੁਣ ਕੋਈ ਬਾਜੀ ਨਹੀਂ ਛੱਡੀ ਹੁੰਦੀ। ਇਹਨਾਂ ਨੂੰ ਕਰਤੀ ਆਪਾਂ ਬਾਹਰ ਬਈ ਆਪਣੇ ਕਬੂਤਰਾਂ ਨੂੰ। ਲੈ ਬਈ, ਆਹ ਤੇ ਚੱਲੇ ਸਾਰੇ। ਲੈ ਬਈ, ਇਹਨੂੰ ਵੀ ਆਪਾਂ ਅੰਦਰ ਛੱਡਤਾ, ਹੁਣ ਬੈਠਾ ਰਹੂ ਅੰਦਰ। ਲੈ ਬਈ, ਉਹ ਤਾਂ ਬਹਿ ਗਏ ਜਾਲ ਤੇ। ਲੈ ਬਈ, ਇਹਨਾਂ ਨੂੰ ਹਿਲਾ ਦਈਏ ਹੁਣ ਆਪਾਂ, ਉੱਡ ਲੈਣਗੇ। ਦੋ ਦਾ ਚੱਲੇ ਤੇ ਆ ਲਓ ਬਈ, ਇਹਨਾਂ ਦਾ ਵੀ ਕਰ ਲਈਏ ਕੰਮ। ਲੈ ਬਈ, ਤਿੰਨ ਤਾਂ ਚੜ੍ਹ ਗਏ ਤੇ ਆ ਵੀ ਹਿਲਾ ਦਈਏ ਆਪਾਂ।
ਲੈ ਬਈ ਯਾਰ ਨਵਾਂ ਬੱਚਾ ਕੱਲ੍ਹ ਵਧੀਆ ਘਰੇ ਆ ਗਿਆ ਇੱਕ ਉਡਾਈ ਤੇ। ਲੈ ਅੱਜ ਇਹਦੀ ਦੂਜੀ ਉਡਾਈ ਵੀ ਕਰਾਤੀ ਬਈ ਆਪਾਂ, ਠੀਕ ਹੈ। ਕਾਲ ਕਾਂਤੇ ਦੀ ਆ ਜਾਂਦਾ ਕਾਲੀਆਂ ਬਗਲਾਂ ਵਿੱਚੋਂ ਕੱਛਾਂ ਜੀਆਂ ਸੱਤ ਕੱਢੇ ਬਈ ਅੱਜ ਆਪਾਂ। ਚਲੋ ਬਈ ਫੜਨ ਦਾ ਆਪਾਂ ਕਰ ਲਈਏ ਯਾਰ ਕੰਮ ਕਰਾ। ਦੋ ਪੰਜ ਛੇ ਸੱਤ, ਹਾਂ ਸੱਤ ਹੀ ਆਪਣੇ, ਪੰਜ ਬਈ ਆ ਫਿਰਦੇ ਆਪਣੇ, ਠੀਕ ਹੈ, ਤੇ ਦੋ ਆ ਫਿਰਦੇ ਆ। ਉੱਡਣ ਦੋ ਬਈ ਇਹਨਾਂ ਨੂੰ, ਤੇ ਆਪਾਂ ਕਰ ਲਈ ਕੰਮ ਵਗੈਰਾ, ਫਿਰ ਆਵਾਂ ਉੱਤੇ ਬਈ, ਠੀਕ ਹੈ। ਦੇਖਦੇ ਕਿਵੇਂ ਉੱਡਦੇ ਆ। ਲੋ ਵੀਰੇ ਸਾਢੇ ਤਿੰਨ ਦਾ ਟਾਈਮ ਹੋ ਗਿਆ, ਸਵੇਰ ਦੇ ਵਾੜੇ ਹੋਏ ਆਪਾਂ ਬੱਚੇ, ਹੁਣ ਇਹਨਾਂ ਨੂੰ ਉਤਾਰਦੇ ਆ ਯਾਰ। ਇਹ ਆਪਣਾ ਅੱਜ ਬਾਹਰ ਹੀ ਸੀ ਪੱਠਾ, ਠੀਕ ਹੈ। ਇਹ ਪਾਣੀ ਯਾਰ ਪੀ ਲੈਣਗੇ, ਇੰਨਾ ਟਾਈਮ ਬਹੁਤ ਹੈ। ਹੁਣ ਆਦਾ ਰੱਜ ਕੇ ਪਾਣੀ ਵੀ ਪੀਣਗੇ, ਦਾਣਾ ਵੀ ਚੁਗਣਗੇ, ਠੀਕ ਹੈ। ਆ ਜਾਂਦੀ ਆ ਆਜੂ ਯਾਰ, ਇੱਕ ਹੱਥ ਨਾਲ ਲਾਉਣਾ ਔਖਾ, ਜਾਂ ਭਾਰਾ ਗਾ ਜਾਲ। ਤਾਰ ਲਈਏ ਯਾਰ ਬਈ, ਫੇਰ ਦਿਖਾਉਣੇ ਆ। ਲੋ ਬਈ ਆਹ ਸੀ ਆਪਣੇ ਬੱਚੇ, ਆ ਹੁਣ ਜਾਲ ਲਾਇਆ ਬਈ, ਠੀਕ ਹੈ। ਜਾਲ ਲਾ ਕੇ ਦੇਖਿਆ ਤੇ ਆ ਹੁਣੀ ਆਪਣੇ ਹੱਥਾਂ 'ਚ ਹੀ ਮਰ ਗਿਆ ਯਾਰ ਬੱਚਾ। ਪਤਾ ਨਹੀਂ ਕੀ ਚੱਕਰ ਹੋਇਆ ਬਈ, ਆ ਦੇਖ ਲਓ, ਪਤਾ ਨਹੀਂ ਕੀ ਚੱਕਰ ਹੋਇਆ ਯਾਰ ਬਈ ਬੱਚੇ ਨੂੰ, ਨਾਲ ਦੀ ਨਾਲ ਕੁੰਗੜ ਗਿਆ ਯਾਰ। ਚੱਲ ਬਈ ਆਪਾਂ ਇਹਨਾਂ ਨੂੰ ਅੰਦਰ ਕਰ ਦਈਏ ਯਾਰ, ਠੀਕ ਹੈ। ਠੀਕ ਹੈ ਬਈ, ਬੱਚੇ ਕਰਤੇ ਅੰਦਰ, ਪਾਣੀ ਯਾਰ ਪੀ ਲੈਣਗੇ, ਪਾਣੀ ਪਾਇਆ ਪਿਆ। ਤੇ ਚੱਲ ਠੀਕ ਹੈ ਬਈ, ਇਹਨੂੰ ਵੀ ਕਰ ਦਈਏ ਅੰਦਰ ਯਾਰ, ਬਾਅਦ ਚ ਦਿਖਾਉਣੇ ਆ ਜਾਨਵਰ।